ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਦਹਿਸ਼ਤਗਰਦ ਹਕੂਮਤ ਨੇ ਜਿਹੜੇ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾਇਆ, ਔਰ ਪਹਿਲੋਂ ਜਦੋਂ ਸਿੱਖ ਨਸਲਕੁਸ਼ੀ ਹੋਈ ਤੇ ਅੱਜ ਆਰਥਿਕ ਨਸਲਕੁਸ਼ੀ ਦੇ ਵਿੱਚ ਜਿੱਥੇ ਉਹਨਾਂ ਨੇ ਸਿੱਖਾਂ ਦੀਆਂ ਜ਼ਮੀਨਾਂ ਜ਼ਬਤ ਕਰਨ ਦਾ ਇਹ ਕਾਨੂੰਨ ਬਣਾਇਆ, ਉਹਦੇ ਖਿਲਾਫ ਦਸ ਦਸੰਬਰ ਨੂੰ ਜਿੱਦਣ ਮਨੁੱਖੀ ਅਧਿਕਾਰਾਂ ਦਾ ਦਿਨ ਦੁਨੀਆ ਭਰ 'ਚ ਮਨਾਇਆ ਜਾਂਦਾ ਹੈ, ਅਸੀਂ ਬਾਰਾਂ ਵਜੇ ਅਮਰੀਕਾ, canada, ਯੂਰਪ ਔਰ ਯੂਕੇ ਦੀਆਂ ਦਹਿਸ਼ਤਗਰਦ ਹਕੂਮਤ ਦੀਆਂ ਅੰਬੈਸੀਆਂ ਨੂੰ ਬੰਦ ਕਰ ਦਿਆਂਗੇ। ਕਾਰ ਰੈਲੀ ਹੋਏਗੀ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ ਰੈਲੀ ਦਸ ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਜਿੱਦਣ ਮਨਾਇਆ ਜਾਂਦਾ ਹੈ, ਬਾਰਾਂ ਵਜੇ ਇਸ ਦਹਿਸ਼ਤਗਰਦ ਹਕੂਮਤ ਦੀਆਂ ਅੰਬੈਸੀਆਂ ਦੇ ਅੱਗੇ ਬੰਦ ਕਰ ਦਿੱਤਾ ਜਾਏਗਾ ਸਾਰਾ ਕੁਝ। ਇਹ ਸੁਨੇਹਾ ਹੋਏਗਾ ਦੁਨੀਆ ਦੀਆਂ ਸਰਕਾਰਾਂ ਨੂੰ, ਇਹ ਸੁਨੇਹਾ ਹੋਏਗਾ ਉਸ ਭਾਰਤੀ ਦਹਿਸ਼ਤਗਰਦ ਹਕੂਮਤ ਨੂੰ ਕਿ ਜਦੋਂ ਤੁਸੀਂ ਚੁਰਾਸੀ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਦੋਂ ਕਿਸਾਨਾਂ ਦੇ ਹੀ ਮੁੰਡੇ ਸੀ, ਇਹ ਕਿਸਾਨ ਹੀ ਸੀ ਜਿਨ੍ਹਾਂ ਨੇ ਪੰਜਾਲੀਆਂ ਛੱਡ ਕੇ ਸੰਤਾਲੀਆਂ ਫੜੀਆਂ ਤੇ ਤੁਹਾਡਾ ਤੁਹਾਡਾ ਮਾਨ ਰੱਖਿਆ ਪੰਜਾਬ ਦਾ ਤੇ ਸਿੱਖ ਕੌਮ ਦਾ। ਉਹ ਸਿੱਖ ਦਾ ਪੁੱਤ ਹੀ ਸੀ, ਉਹ ਕਿਸਾਨ ਦਾ ਪੁੱਤ ਸੀ ਜਿਨੇ ਦਿੱਲੀ ਦੇ ਵਿੱਚ ਹੋਈ ਸਿੱਖ ਨਸਲਕੁਸ਼ੀ ਦੇ ਖਿਲਾਫ ਹਥਿਆਰ ਚੱਕਿਆ ਤੇ ਲਲਿਤ ਮਾਕਨ ਵਰਗਿਆਂ ਨੂੰ ਸੋਧਾ ਲਾਇਆ। ਉਹ ਕਿਸਾਨ ਦਾ ਪੁੱਤ ਸੀ ਜਿਨੇ ਵੈਦਿਆ ਵਰਗਿਆਂ ਨੂੰ ਸੋਧਾ ਲਾਇਆ। ਉਹ ਕਿਸਾਨ ਦਾ ਪੁੱਤ ਹੀ ਸੀ ਜਿਹੜਾ ਅਮਰੀਕਾ ਤੇ canada ਚੋਂ ਭਾਈ ਰਵਿੰਦਰ ਸਿੰਘ ਰਵੀ ਤੇ ਭਾਈ ਚਰਨਜੀਤ ਸਿੰਘ ਚੰਨੀ ਵਰਗੇ ਇੱਥੋਂ ਛੱਡ ਕੇ ਗਏ ਤੇ ਸੰਤਾਲੀਆਂ ਫੜੀਆਂ, ਕਿਉਂਕਿ ਉਦੋਂ ਸਮਾਂ ਸੀ, ਤੁਹਾਡੇ ਤੇ ਗੋਲੀ ਚੱਲਦੀ ਸੀ, ਤੁਸੀਂ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ। ਅੱਜ ਤੁਹਾਡੇ ਤੇ ਕਾਨੂੰਨ ਬਣਿਆ ਤੁਹਾਡੀਆਂ ਜ਼ਮੀਨਾਂ ਜ਼ਬਤ ਕਰਨ ਦਾ। ਕਾਨੂੰਨ ਦਾ ਮੁਕਾਬਲਾ ਕਾਨੂੰਨ ਨਾਲ ਕੀਤਾ ਜਾਏਗਾ ਔਰ ਇਹ ਕਾਨੂੰਨ ਦਾ ਹਥਿਆਰ ਸਿੱਖਸ ਫਾਰ ਜਸਟਿਸ ਫੜ ਚੁੱਕਾ ਹੈ। ਜਿਨ੍ਹਾਂ ਦੇ ਕੋਲ ਰਾਜਨੀਤਿਕ ਤਾਕਤ ਹੁੰਦੀ ਹੈ ਪੰਜਾਬ ਵਾਲਿਓ, ਕਾਨੂੰਨ ਉਹਨਾਂ ਦੇ ਹੁੰਦੇ ਐ। ਇੱਕ ਕਾਨੂੰਨ ਨੇ ਤੁਹਾਡੀਆਂ ਜ਼ਮੀਨਾਂ ਜ਼ਬਤ ਕਰਤੀਆਂ ਤੇ ਤੁਹਾਨੂੰ ਦਿੱਲੀ ਦੇ ਥੱਲੇ ਲਾ ਦਿੱਤਾ। ਤੁਸੀਂ ਮੰਗਤੇ ਬਣਾ ਦਿੱਤੇ ਹੋ ਦਿੱਲੀ ਦੇ ਸਾਹਮਣੇ। ਇਹ ਕਹਿਣ 'ਚ ਕੋਈ ਹਰਜ਼ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੀ ਅਣਖ ਨੂੰ ਜਾਗੋ, ਇਸ ਅਣਖ ਨੂੰ ਜਗਾਓ ਤੇ ਯਾਦ ਰੱਖੋ, ਇਸ ਪੰਜਾਬ ਦੀ ਆਜ਼ਾਦੀ ਲਈ ਇੱਕ ਲੱਖ ਤੋਂ ਵੱਧ ਸਿੰਘ ਸਿੰਘਣੀਆਂ ਪੰਜਾਬ ਦੇ ਪੁੱਤਾਂ ਨੇ, ਕਿਸਾਨ ਦੇ ਪੁੱਤਾਂ ਨੇ ਸ਼ਹਾਦਤਾਂ ਦਿੱਤੀਆਂ। ਔਰ ਅੱਜ ਇੱਕ ਵਾਰਾਂ ਫੇਰ ਕਿਸਾਨ ਦਾ ਪੁੱਤ ਸਭ ਤੋਂ ਵੱਡਾ ਹਥਿਆਰ, ਸਭ ਤੋਂ ਖਤਰਨਾਕ ਹਥਿਆਰ ਕਲਮ ਦੀ ਤਾਕਤ ਫੜ ਚੁੱਕਾ ਹੈ। ਔਰ ਇਸ ਕਲਮ ਦੀ ਤਾਕਤ ਦੇ ਨਾਲ ਅਸੀਂ ਹਥਿਆਰ ਨਹੀਂ ਚੁੱਕਿਆ, ਇਸ ਕਲਮ ਦੀ ਤਾਕਤ ਦੇ ਨਾਲ ਅਸੀਂ ਉਹੀ ਕਾਨੂੰਨ ਜਿਹੜਾ ਭਾਰਤ ਦਹਿਸ਼ਤਗਰਦ ਹਕੂਮਤ ਨੇ ਬਣਾਇਆ, ਉਹਦੇ ਖਿਲਾਫ ਜੰਗ ਜਾਰੀ ਕੀਤੀ ਹੋਈ ਹੈ। ਔਰ ਇਹ ਜੰਗ ਹੈ ਰੈਫਰੈਂਡਮ ਦੀ, ਇਹ ਜੰਗ ਹੈ ਵੋਟਾਂ ਦੀ। ਔਰ ਇਹਨਾਂ ਵੋਟਾਂ ਰਾਹੀਂ ਤੁਹਾਡੇ ਕੋਲ ਜਦੋਂ ਰਾਜਨੀਤਿਕ ਪਾਵਰ ਆਈ, ਜਦੋਂ ਤੁਹਾਡਾ ਰਾਜ ਹੋਇਆ, ਤੇ ਮੂੰਹ ਮੋੜ ਦਿੱਤੇ ਜਾਣਗੇ ਭਾਰਤੀ ਹਕੂਮਤ ਦੀਆਂ ਗੋਲੀਆਂ ਦੇ ਇਸ ਕਲਮ ਦੀ ਤਾਕਤ ਦੇ ਨਾਲ। ਭਾਰਤੀ ਹਕੂਮਤ ਨੇ ਤੁਹਾਡੀ ਮਾਂ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਵੀ ਕਿਸਾਨ ਦਾ ਪੁੱਤ ਹਾਂ, ਯਾਦ ਰੱਖੋ, ਸਭ ਤੋਂ ਪਹਿਲਾਂ ਮੇਰੀ ਤੇ ਭਾਈ ਹਰਦੀਪ ਸਿੰਘ ਨਿੱਝਰ ਦੀ ਜ਼ਮੀਨ ਤੇ ਉਹਨਾਂ ਨੇ ਜ਼ਬਤ ਕੀਤੀ ਹੈ। ਕਿਉਂ ਕੀਤੀ ਹੈ? ਕਿਉਂਕਿ ਅਸੀਂ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ। ਜਦੋਂ ਜ਼ਮੀਨਾਂ ਜ਼ਬਤ ਹੋ ਰਹੀਆਂ, ਜਦੋਂ ਸਿੱਖ ਨਸਲਕੁਸ਼ੀ ਹੋ ਰਹੀ ਹੈ, ਜਦੋਂ ਤੁਹਾਡੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਜੇ ਤੁਸੀਂ ਅੱਜ ਖਾਲਿਸਤਾਨ ਦੀ ਗੱਲ ਨਹੀਂ ਕਰੋਗੇ ਤੇ ਕਦੋਂ ਕਰੋਗੇ? ਜੇ ਤੁਸੀਂ ਅੱਜ ਖਾਲਿਸਤਾਨ ਦਾ ਝੰਡਾ ਨਹੀਂ ਚੁੱਕੋਗੇ, ਕਦੋਂ ਚੁੱਕੋਗੇ? ਇਹ ਚਿੱਟਾ ਝੰਡਾ ਜਿਹੜਾ ਜਾਂਦਾ, ਇਹ ਹਾਰ ਦੀ ਨਿਸ਼ਾਨੀ ਹੁੰਦੀ ਆ। ਜਿਹੜਾ ਹਰਾ ਝੰਡਾ, ਉਹ ਭਾਰਤੀ ਕਾਨੂੰਨ ਥੱਲੇ ਗੁਲਾਮੀ ਦੀ ਨਿਸ਼ਾਨੀ ਹੁੰਦੀ ਆ। ਸਿੰਘੋ, ਤੁਸੀਂ ਦਸ ਦਸੰਬਰ ਨੂੰ ਕੇਸਰੀ ਨਿਸ਼ਾਨ ਸਾਹਿਬ ਤੇ ਖਾਲਿਸਤਾਨ ਦੇ ਝੰਡੇ ਲੈ ਕੇ ਜਾਣੇ ਐ, ਤਾਂ ਹੀ ਜੰਗ ਜਿਹੜੀ ਹੈ ਹਿੰਦ ਤੇ ਪੰਜਾਬ ਦੀ ਤੁਸੀਂ ਜਿੱਤੋਗੇ। ਦਸ ਦਸੰਬਰ ਨੂੰ ਪੂਰੀਆਂ ਭਾਰਤੀ ਐਮਬੈਸੀਆਂ ਦੇ ਸਾਹਮਣੇ, ਅਮਰੀਕਾ, canada, ਯੂਰਪ ਔਰ ਯੂਕੇ, Deg Teg Fateh ਰੈਲੀ, ਉਸ ਦਾ ਹਿੱਸਾ ਬਣੋ ਤੇ ਤੁਸੀਂ ਪੰਜਾਬ ਨੂੰ ਆਜ਼ਾਦ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।